ਮੈਂ Binder Kaur, ਮੇਰੇ ਵੱਲੋਂ ਪ੍ਰੇਮ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਇੱਕ ਤੁਹਾਨੂੰ ਮੈਂ ਪੰਜਾਬੀ ਲੋਕ ਗੀਤ ਸੁਣਾ ਰਹੀ ਹਾਂ ਤੇ ਸੁਣੋ ਤੇ ਇਸ ਦਾ ਆਨੰਦ ਮਾਣੋ ਜੀ। ਡੂੰਘੀ ਡੂੰਘੀ ਛੱਪੜੀ ਨੀ ਰੰਗੀਲ ਪੋਚਾ, ਨੀ ਰੰਗੀਲ ਪੋਚਾ, ਪੋਚਾ ਫੇਰ ਕੇ ਚੌਂਕਾ ਸ਼ਿੰਗਾਰਿਆ ਨੀ। ਇੱਕ ਅਰਜ਼ ਕਰਾਂ ਨੀ ਰਾਣੀ ਸੱਸੂ ਤਾਈਂ, ਨੀ ਸੱਸੂ ਰਾਣੀ ਤਾਈਂ, ਪੁੱਤ ਕਿਹੜੇ ਮਹੀਨੇ ਨੌਕਰ ਤੋਰਿਆ ਈ। ਆ ਜਾ ਬਹਿ ਜਾ ਨੌਵੇਂ ਨੀ ਡਾਲੇ ਚੌਂਕੇ ਪੀੜ੍ਹਾ, ਨੀ ਮੁੱਖ ਪਾਨ ਪੱਤਾ, ਪੁੱਤ ਅੱਸੂ ਮਹੀਨੇ ਨੌਕਰ ਤੋਰਿਆ ਈ। ਡੂੰਘੀ ਡੂੰਘੀ ਛੱਪੜੀ ਨੀ ਰੰਗੀਲ ਪੋਚਾ, ਨੀ ਰੰਗੀਲ ਪੋਚਾ, ਪੋਚਾ ਫੇਰ ਕੇ ਚੌਂਕਾ ਸ਼ਿੰਗਾਰਿਆ ਈ। ਇੱਕ ਅਰਜ਼ ਕਰਾਂ ਨੀ ਸਹੁਰੇ ਰਾਜੇ ਤਾਈਂ, ਨੀ ਸਹੁਰੇ ਰਾਜੇ ਤਾਈਂ, ਪੁੱਤ ਕਿਹੜੀ ਮੁਹਿੰਮ ਨੌਕਰ ਤੋਰਿਆ ਈ। ਆ ਜਾ ਬਹਿ ਜਾ ਨੌਵੇਂ ਨੀ ਡਾਲੇ ਚੌਂਕੇ ਪੀੜ੍ਹਾ, ਨੀ ਡਾਲੇ ਚੌਂਕੇ ਪੀੜ੍ਹਾ, ਨੀ ਮੁੱਖ ਪਾਨ ਪੱਤਾ, ਪੁੱਤ ਵਿੱਚ ਕੈਨੇਡਾ ਨੌਕਰ ਤੋਰਿਆ ਈ। ਡੂੰਘੀ ਡੂੰਘੀ ਛੱਪੜੀ ਨੀ ਰੰਗੀਲ ਪੋਚਾ, ਨੀ ਰੰਗੀਲ ਪੋਚਾ, ਪੋਚਾ ਫੇਰ ਕੇ ਚੌਂਕਾ ਸ਼ਿੰਗਾਰਿਆ ਈ। ਇੱਕ ਅਰਜ਼ ਕਰਾਂ ਨੀ ਛੋਟੀ ਨਣਦੇ ਤਾਈਂ, ਨੀ ਛੋਟੀ ਨਣਦੇ ਤਾਈਂ, ਵੀਰਾ ਕਿਹੜੀ ਮੁਹਿੰਮ ਨੌਕਰ ਤੋਰਿਆ ਈ।
ਭਾਬੋ ਡਾਹ ਲਾ ਪੀੜ੍ਹਾ ਨੀ ਬਹਿ ਜਾ ਵਿੱਚ ਚੌਂਕੇ, ਨੀ ਬਹਿ ਜਾ ਵਿੱਚ ਚੌਂਕੇ, ਵੀਰਾ ਵਿੱਚ ਕਨੇਡਾ ਬੇਰ ਤੋੜਦਾ ਈ, ਨੀ ਵੀਰਾ ਵਿੱਚ ਕਨੇਡਾ ਬੇਰ ਤੋੜਦਾ ਈ। ਡੂੰਘੀ ਡੂੰਘੀ ਛੱਪੜੀ ਨੀ ਰੰਗੀਲ ਪੋਚਾ, ਨੀ ਰੰਗੀਲ ਪੋਚਾ। ਪੋਚਾ ਫੇਰ ਕੇ ਚੌਂਕਾ ਸ਼ਿੰਗਾਰਿਆ ਈ। ਇੱਕ ਗੱਲ ਪੁੱਛਾਂ ਨੀ ਦਰਾਣੀ ਕੋਲੋਂ, ਨੀ ਜਠਾਣੀ ਕੋਲੋਂ, ਦੇਵਰ ਕਿਹੜੀ ਵਾਹਿਮ ਨੌਕਰ ਤੋਰਿਆ ਈ। ਤੈਨੂੰ ਦਾ ਆ ਜਾ ਬਹਿ ਜਾ ਭੈਣੇ ਨੀ ਡਾਹ ਲੈ ਚੌਂਕੇ ਪੀੜ੍ਹਾ, ਨੀ ਡਾਹ ਲੈ ਚੌਂਕੇ ਪੀੜ੍ਹਾ। ਦੇਵਰ ਡਾਲਰ ਕਮਾਉਣ ਨੌਕਰ ਤੋਰਿਆ ਈ, ਨੀ ਦੇਵਰ ਡਾਲਰਾਂ ਮਾਰਾ ਨੌਕਰ ਤੋਰਿਆ ਈ। ਨੀ ਦੇਵਰ ਵਿੱਚ ਕਨੇਡਾ ਨੌਕਰ ਤੋਰਿਆ ਈ। ਲਓ ਜੀ, ਇਹ ਸੀ ਇੱਕ ਛੋਟਾ ਜਿਹਾ ਪੰਜਾਬੀ ਲੋਕ ਗੀਤ। ਜੇ ਤੁਹਾਨੂੰ ਚੰਗਾ ਲੱਗਿਆ ਤੇ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ। ਤੇ ਜਿਹੜਾ ਰੰਗੀਲ ਪੋਚਾ ਹੈ, ਪੋਚਾ ਕਿਸ ਨੂੰ ਕਿਹਾ ਜਾਂਦਾ ਹੈ? ਜਿਹੜਾ ਪਰੋਲਾ ਹੁੰਦਾ ਹੈ। ਬੀਬੀਆਂ ਕੱਚੇ ਚੌਂਕੇ ਨੂੰ ਫੇਰਦੀਆਂ ਸਨ। ਉਹ ਪਿੰਡਾਂ ਦੀਆਂ ਬੀਬੀਆਂ ਜਾਣਦੀਆਂ ਨੇ ਵੀ ਇੱਕ ਮਾਕੋਵਾਲ ਦਾ ਪਰੋਲਾ ਹੁੰਦਾ ਸੀ, ਉਹ ਵੇਚਣ ਆਉਂਦੇ ਸੀ ਤੇ ਉਹ ਬਹੁਤ ਸੋਹਣਾ ਹੁੰਦਾ ਸੀ, ਚਿੱਟਾ ਚਾਟ ਹੁੰਦਾ ਸੀ, ਉਹ ਬਹੁਤ ਵਧੀਆ ਹੁੰਦਾ ਸੀ। ਤੇ ਮਾੜਾ ਜਿਹਾ ਉਹਦੇ ਵਿੱਚ ਫਲਾਤੂ ਰੰਗ ਪਾ ਕੇ ਉਹਨੂੰ ਜਦੋਂ ਚੌਂਕੇ ਨੂੰ ਫੇਰਦੀਆਂ ਸੀ ਤੇ ਚੌਂਕਾ ਤੇ ਚੁੱਲ੍ਹਾ ਜਿਹੜਾ ਕੱਚਾ ਹੁੰਦਾ ਸੀ, ਬਹੁਤ ਸੋਹਣਾ ਲੱਗਦਾ ਸੀ। ਕਲੀ ਦਾ ਤਾਂ ਜ਼ਮਾਨਾ ਹੁਣ ਆ ਗਿਆ, ਪਰ ਪਹਿਲਾਂ ਕੱਚਾ ਪਰੋਲਾ ਫੇਰਿਆ ਜਾਂਦਾ ਸੀ ਤੇ ਉਹ ਮਾਕੋਵਾਲ ਤੋਂ ਆਉਂਦੇ ਸੀ ਊਠਾਂ 'ਤੇ ਲੱਦ ਕੇ ਤੇ ਉਹ ਫਿਰ ਵੇਚ ਕੇ ਜਾਂਦੇ ਸੀ। ਸਾਡੀ ਸੰਭਾਲਾਂ ਵਿੱਚ ਦਾਣਿਆਂ ਤੋਂ ਸਾਵੀਂ ਵੇਚਦੇ ਸੀ ਤੇ ਫਿਰ ਉਹ ਬੀਬੀਆਂ ਭਿਉਂ ਕੇ ਬੜੀ ਉਹਨੂੰ ਕੀਮਤੀ ਚੀਜ਼ ਸਮਝਦੀਆਂ ਸੀ। ਉਹਨੂੰ ਵਲੇਟ ਬਣਾ ਕੇ ਰੱਖ ਛੱਡਣਾ ਸਾਡੀਆਂ ਮਾਵਾਂ ਨੇ ਤੇ ਫਿਰ ਜਦੋਂ ਲੋੜ ਪੈਣੀ ਉਦੋਂ ਕੱਢ ਕੇ ਥੋੜ੍ਹਾ ਜਿਹਾ ਤੇ ਵਿੱਚ ਫਲਾਤੂ ਰੰਗ ਪਾ ਕੇ ਤੇ ਉਹਨੂੰ ਫੇਰ ਦੇਣਾ ਤੇ ਬਹੁਤ ਸੋਹਣਾ ਬਣ ਜਾਂਦਾ ਸੀ। ਇਹ ਹੈ ਪੋਚਾ।
ਅਤੇ ਤੁਸੀਂ ਇਸ ਪੰਜਾਬੀ ਲੋਕ ਗੀਤ ਦਾ ਰੰਗ ਮਾਣੋ, ਕਿਉਂਕਿ ਰੰਗ ਤਾਂ ਵੰਨ ਸੁਵੰਨੇ ਹੁੰਦੇ ਹਨ। ਅਤੇ ਉਸ ਬੀਬੀ ਨੇ ਵੀ ਉਹ ਫਲਾਤੂ ਰੰਗ ਪਾ ਕੇ, ਕੱਚਾ ਪੋਚਾ ਫੇਰ ਕੇ ਚੌਂਕੇ ਚੁੱਲ੍ਹੇ ਨੂੰ ਸ਼ਿੰਗਾਰਿਆ ਸੀ। ਅਤੇ ਨਾਲੇ ਉਹ ਆਪਦੇ ਪਰਿਵਾਰ ਤੋਂ ਪੁੱਛਦੀ ਸੀ ਵੀ ਮੇਰਾ ਪਤੀ ਜਿਹੜਾ ਕਿਉਂ ਨੌਕਰ ਤੋਰਿਆ, ਤੁਹਾਨੂੰ ਕੀ ਮੁਹਿੰਮ ਪੈ ਗਈ, ਕਿਸ ਮਹੀਨੇ ਤੋਰਿਆ? ਅਤੇ ਮੈਨੂੰ ਦਿਓ ਆਗਿਆ, ਕੱਲ੍ਹ ਨੂੰ ਆਪਾਂ ਫੇਰ ਮਿਲਦੇ ਹਾਂ। ਧੰਨਵਾਦ ਜੀ।